ਓਏ ਆਉਣ ਵਾਲੀ ਨਸਲ ਦੇ ਬਾਰੇ ਥੋੜਾ ਸੋਚੋ ਤੁਸੀਂ ਗਾਉਣ ਵਾਲਿਓ। ਓਏ ਬੀਜਿਆ ਹੀ ਵੱਢਣਾ ਏ ਗੀਤਾਂ ਵਿੱਚ ਠਾਹ ਠਾਹ ਕਰਾਉਣ ਵਾਲਿਓ। ਓਏ ਸੁਣ ਤੁਹਾਡੇ ਗਾਣੇ ਯੂਥ ਮਾਰੇ ਗੇੜੀਆਂ, ਤੇ ਪੁੱਤ ਕਿਸੇ ਮਾਂ ਦਾ ਚੰਗੇ ਪਾਸੇ ਲਾਇਆ ਨਹੀਂ। ਓਏ ਅੱਗ ਲੱਗੇ ਇਹੋ ਜਿਹੀ ਲੰਮੀ ਹੇਕ ਨੂੰ, ਓਏ ਜਿਹਦੇ ਨਾਲ ਚੰਗਾ ਕੋਈ ਗੀਤ ਗਾਇਆ ਨਹੀਂ। ਓਏ ਅੱਗ ਲੱਗੇ ਇਹੋ ਜਿਹੀ ਲੰਮੀ ਹੇਕ ਨੂੰ, ਓਏ ਜਿਹਦੇ ਨਾਲ ਚੰਗਾ ਕੋਈ ਗੀਤ ਗਾਇਆ ਨਹੀਂ। ਓਏ ਜਿਹਨੂੰ ਅੱਜ ਪੁਰਜਾ ਪਟੋਲਾ ਆਖਦਾ, ਓਏ ਇਹ ਵੀ ਤਾਂ ਕਿਸੇ ਦੀ ਧੀ ਆ ਗਾਉਣ ਵਾਲਿਆ। ਓਏ ਇੱਕ ਦਿਨ ਸ਼ਰਮ ਨਾਲ ਮਰ ਜਾਵੇਂਗਾ, ਓਏ ਤੇਰੇ ਅੱਗੇ ਸਮੇਂ ਐਸੇ ਆਉਣ ਵਾਲੇ ਆ। ਇਸੇ ਲਈ ਤਾਂ ਰੱਬ ਤੈਨੂੰ ਦਿੱਤੀ ਕੰਨਿਆ, ਇਹ ਵੀ ਜਰਾ ਬਾਲੜੀ ਤੋਂ ਨੱਢੀ ਹੋਣ ਦੇ। ਓਏ ਤੇਰੀ ਧੀ ਵੀ ਤੇਰੇ ਗਾਏ ਗੀਤ ਸੁਣੂਗੀ, ਤੂੰ ਠਹਿਰ ਕਲਾਕਾਰਾ ਥੋੜੀ ਵੱਡੀ ਹੋਣ ਦੇ। ਓਏ ਤੇਰੀ ਧੀ ਵੀ ਤੇਰੇ ਗਾਏ ਗੀਤ ਸੁਣੂਗੀ, ਓਏ ਠਹਿਰ ਕਲਾਕਾਰਾ ਥੋੜੀ ਵੱਡੀ ਹੋਣ ਦੇ। ਓਏ ਬੁੱਢੇ ਵਾਰੇ ਧੱਕੇ ਖਾਂਦੇ ਫਿਰਨ ਜੇ ਮਾਪੇ, ਓਏ ਬੁੱਢੇ ਵਾਰੇ ਧੱਕੇ ਖਾਂਦੇ ਫਿਰਨ ਜੇ ਮਾਪੇ, ਕੀ ਆ ਫਾਇਦਾ ਪੁੱਤਾਂ ਦਾ? ਓਏ ਉਹਨਾਂ ਭਾ ਦੀ ਮਿੱਤਰੋ ਬਹਾਰ ਚਲੀ ਜਾਂਦੀ, ਕੋਈ ਨਹੀਂ ਫਾਇਦਾ ਰੁੱਤਾਂ ਦਾ। ਓਏ ਸਫਲ ਨਹੀਂ ਹੋਣੀ ਸੇਵਾ ਮਾਪੇ ਨਾ ਜੇ ਸਾਂਭੇ, ਭਾਵੇਂ ਜੱਗ ਲਾ ਦਵੇ। ਓਏ ਮਰ ਜਾਵੇ ਇਹੋ ਜਿਹਾ ਪੁੱਤ ਮਿੱਤਰੋ ਜੋ ਪਿਓ ਦੀ ਪੱਗ ਲਾਹ ਦਵੇ। ਓਏ ਨਿੱਜ ਹੋਵੇ ਇਹੋ ਜਿਹਾ ਪੁੱਤ ਮਿੱਤਰੋ ਜੋ ਪਿਓ ਦੀ ਪੱਗ ਲਾਹ ਦਵੇ। ਓਏ ਉਂਝ ਸ਼ਰਧਾ ਨਾਲ ਜਾਵੇ ਮੁੰਡਾ ਤੀਰਥਾਂ ਤੇ, ਮਾਪੇ ਘਰੋਂ ਬਾਹਰ ਸੁੱਟ ਤੇ। ਓਏ ਲਾਗੂ ਨਾ ਕਰੇ ਕੋਈ ਗੱਲ ਆਪਣੇ ਤੇ, ਗਿਆਨ ਦਵੇ ਫੇਸਬੁੱਕ ਤੇ। ਲਾਈਵ ਕਰੇ ਉਹ ਸੇਵਾ FB ਉੱਤੇ, ਲਾਈਵ ਕਰੇ ਉਹ ਸੇਵਾ FB ਉੱਤੇ, ਤੇ ਹੱਥ ਜੋੜ ਡੱਕਦਾ ਪਿਆ ਏ ਰਾਹੀ ਆ। ਓਏ ਬਾਪੂ ਵਾਜਾਂ ਮਾਰੇ ਘਰੇ ਪਾਣੀ ਦੇ ਲਈ, ਤੇ ਪੁੱਤ ਹੋਣਾ ਅੱਡੇ ਤੇ ਛਬੀਲ ਲਾਈ ਆ। ਓਏ ਬਾਪੂ ਵਾਜਾਂ ਮਾਰੇ ਘਰੇ ਪਾਣੀ ਦੇ ਲਈ, ਤੇ ਪੁੱਤ ਹੋਣਾ ਅੱਡੇ ਤੇ ਛਬੀਲ ਲਾਈ ਆ। ਵਿਆਹਾਂ ਦੀ ਥਾਂ ਕਰੋਗੇ ਜੇ ਸੌਦੇਬਾਜ਼ੀਆਂ, ਵਿਆਹਾਂ ਦੀ ਥਾਂ ਕਰੋਗੇ ਜੇ ਸੌਦੇਬਾਜ਼ੀਆਂ, ਓਏ ਫਿਰ ਘਾਟੇ ਵਾਧੇ ਜਰਨੇ ਤਾਂ ਪੈਣਗੇ। ਓਏ ਜਰਨੈਲ ਸਿਆਂ ਜਿਹੜੇ ਖਾਬ ਵੇਖੀ ਫਿਰਦਾ ਏਂ, ਓਏ ਤੇਰੇ ਦਿਲ ਵਿੱਚ ਦੱਬੇ ਤਾਂ ਰਹਿਣਗੇ। ਓਏ ਤੇਰੇ ਪੁੱਤ ਦੀ ਜਵਾਨੀ ਆਈ ਫੋਨ ਖਾ ਗਿਆ, ਤੇਰੇ ਮੁੰਡੇ ਦੀ ਜਵਾਨੀ ਆਈ ਫੋਨ ਖਾ ਗਿਆ, ਤੇ ਮੱਝ ਖਾ ਗਈ ਖਾਦ ਕਿੱਲੇ ਨਾਲੋਂ ਖੁੱਲ੍ਹ ਕੇ। ਓਏ ਧੀਆਂ ਨੂੰ ਸਿਖਾਉਂਦੇ ਨੀ ਆ ਕੰਮ ਚੁੱਲ੍ਹੇ ਦਾ, ਤੇ ਨੌਂਹਾਂ ਕੋਲੋਂ ਭਾਲਦੇ ਆ ਗੋਲ ਫੁਲਕੇ। ਓਏ ਧੀਆਂ ਨੂੰ ਸਿਖਾਉਂਦੇ ਨੀ ਆ ਕੰਮ ਚੁੱਲ੍ਹੇ ਦਾ, ਤੇ ਨੌਂਹਾਂ ਕੋਲੋਂ ਭਾਲਦੇ ਆ ਗੋਲ ਫੁਲਕੇ। ਓਏ ਆਉਣ ਵਾਲੀ ਨਸਲ ਦੇ ਬਾਰੇ ਥੋੜਾ ਸੋਚੋ ਤੁਸੀਂ ਗਾਉਣ ਵਾਲਿਓ।
ਓਏ ਬੀਜਿਆ ਹੀ ਵੱਢਣਾ ਏ ਗੀਤਾਂ ਵਿੱਚ ਠਾਹ ਠਾਹ ਕਰਾਉਣ ਵਾਲਿਓ। ਓਏ ਸੁਣ ਤੁਹਾਡੇ ਗਾਣੇ ਯੂਥ ਮਾਰੇ ਗੇੜੀਆਂ, ਤੇ ਪੁੱਤ ਕਿਸੇ ਮਾਂ ਦਾ ਚੰਗੇ ਪਾਸੇ ਲਾਇਆ ਨਹੀਂ। ਓਏ ਅੱਗ ਲੱਗੇ ਇਹੋ ਜਿਹੀ ਲੰਮੀ ਹੇਕ ਨੂੰ, ਓਏ ਜਿਹਦੇ ਨਾਲ ਚੰਗਾ ਕੋਈ ਗੀਤ ਗਾਇਆ ਨਹੀਂ। ਓਏ ਅੱਗ ਲੱਗੇ ਇਹੋ ਜਿਹੀ ਲੰਮੀ ਹੇਕ ਨੂੰ, ਓਏ ਜਿਹਦੇ ਨਾਲ ਚੰਗਾ ਕੋਈ ਗੀਤ ਗਾਇਆ ਨਹੀਂ। ਓਏ ਜਿਹਨੂੰ ਅੱਜ ਪੁਰਜਾ ਪਟੋਲਾ ਆਖਦਾ, ਓਏ ਇਹ ਵੀ ਤਾਂ ਕਿਸੇ ਦੀ ਧੀ ਆ ਗਾਉਣ ਵਾਲਿਆ। ਓਏ ਇੱਕ ਦਿਨ ਸ਼ਰਮ ਨਾਲ ਮਰ ਜਾਵੇਂਗਾ, ਓਏ ਤੇਰੇ ਅੱਗੇ ਸਮੇਂ ਐਸੇ ਆਉਣ ਵਾਲੇ ਆ। ਇਸੇ ਲਈ ਤਾਂ ਰੱਬ ਤੈਨੂੰ ਦਿੱਤੀ ਕੰਨਿਆ, ਇਹ ਵੀ ਜਰਾ ਬਾਲੜੀ ਤੋਂ ਨੱਢੀ ਹੋਣ ਦੇ। ਓਏ ਤੇਰੀ ਧੀ ਵੀ ਤੇਰੇ ਗਾਏ ਗੀਤ ਸੁਣੂਗੀ, ਤੂੰ ਠਹਿਰ ਕਲਾਕਾਰਾ ਥੋੜੀ ਵੱਡੀ ਹੋਣ ਦੇ। ਓਏ ਤੇਰੀ ਧੀ ਵੀ ਤੇਰੇ ਗਾਏ ਗੀਤ ਸੁਣੂਗੀ, ਓਏ ਠਹਿਰ ਕਲਾਕਾਰਾ ਥੋੜੀ ਵੱਡੀ ਹੋਣ ਦੇ। ਓਏ ਬੁੱਢੇ ਵਾਰੇ ਧੱਕੇ ਖਾਂਦੇ ਫਿਰਨ ਜੇ ਮਾਪੇ, ਓਏ ਬੁੱਢੇ ਵਾਰੇ ਧੱਕੇ ਖਾਂਦੇ ਫਿਰਨ ਜੇ ਮਾਪੇ, ਕੀ ਆ ਫਾਇਦਾ ਪੁੱਤਾਂ ਦਾ? ਓਏ ਉਹਨਾਂ ਭਾ ਦੀ ਮਿੱਤਰੋ ਬਹਾਰ ਚਲੀ ਜਾਂਦੀ, ਕੋਈ ਨਹੀਂ ਫਾਇਦਾ ਰੁੱਤਾਂ ਦਾ। ਓਏ ਸਫਲ ਨਹੀਂ ਹੋਣੀ ਸੇਵਾ ਮਾਪੇ ਨਾ ਜੇ ਸਾਂਭੇ, ਭਾਵੇਂ ਜੱਗ ਲਾ ਦਵੇ। ਓਏ ਮਰ ਜਾਵੇ ਇਹੋ ਜਿਹਾ ਪੁੱਤ ਮਿੱਤਰੋ ਜੋ ਪਿਓ ਦੀ ਪੱਗ ਲਾਹ ਦਵੇ। ਓਏ ਨਿੱਜ ਹੋਵੇ ਇਹੋ ਜਿਹਾ ਪੁੱਤ ਮਿੱਤਰੋ ਜੋ ਪਿਓ ਦੀ ਪੱਗ ਲਾਹ ਦਵੇ। ਓਏ ਉਂਝ ਸ਼ਰਧਾ ਨਾਲ ਜਾਵੇ ਮੁੰਡਾ ਤੀਰਥਾਂ ਤੇ, ਮਾਪੇ ਘਰੋਂ ਬਾਹਰ ਸੁੱਟ ਤੇ। ਓਏ ਲਾਗੂ ਨਾ ਕਰੇ ਕੋਈ ਗੱਲ ਆਪਣੇ ਤੇ, ਗਿਆਨ ਦਵੇ ਫੇਸਬੁੱਕ ਤੇ। ਲਾਈਵ ਕਰੇ ਉਹ ਸੇਵਾ FB ਉੱਤੇ, ਲਾਈਵ ਕਰੇ ਉਹ ਸੇਵਾ FB ਉੱਤੇ, ਤੇ ਹੱਥ ਜੋੜ ਡੱਕਦਾ ਪਿਆ ਏ ਰਾਹੀ ਆ। ਓਏ ਬਾਪੂ ਵਾਜਾਂ ਮਾਰੇ ਘਰੇ ਪਾਣੀ ਦੇ ਲਈ, ਤੇ ਪੁੱਤ ਹੋਣਾ ਅੱਡੇ ਤੇ ਛਬੀਲ ਲਾਈ ਆ। ਓਏ ਬਾਪੂ ਵਾਜਾਂ ਮਾਰੇ ਘਰੇ ਪਾਣੀ ਦੇ ਲਈ, ਤੇ ਪੁੱਤ ਹੋਣਾ ਅੱਡੇ ਤੇ ਛਬੀਲ ਲਾਈ ਆ। ਵਿਆਹਾਂ ਦੀ ਥਾਂ ਕਰੋਗੇ ਜੇ ਸੌਦੇਬਾਜ਼ੀਆਂ, ਵਿਆਹਾਂ ਦੀ ਥਾਂ ਕਰੋਗੇ ਜੇ ਸੌਦੇਬਾਜ਼ੀਆਂ, ਓਏ ਫਿਰ ਘਾਟੇ ਵਾਧੇ ਜਰਨੇ ਤਾਂ ਪੈਣਗੇ। ਓਏ ਜਰਨੈਲ ਸਿਆਂ ਜਿਹੜੇ ਖਾਬ ਵੇਖੀ ਫਿਰਦਾ ਏਂ, ਓਏ ਤੇਰੇ ਦਿਲ ਵਿੱਚ ਦੱਬੇ ਤਾਂ ਰਹਿਣਗੇ। ਓਏ ਤੇਰੇ ਪੁੱਤ ਦੀ ਜਵਾਨੀ ਆਈ ਫੋਨ ਖਾ ਗਿਆ, ਤੇਰੇ ਮੁੰਡੇ ਦੀ ਜਵਾਨੀ ਆਈ ਫੋਨ ਖਾ ਗਿਆ, ਤੇ ਮੱਝ ਖਾ ਗਈ ਖਾਦ ਕਿੱਲੇ ਨਾਲੋਂ ਖੁੱਲ੍ਹ ਕੇ। ਓਏ ਧੀਆਂ ਨੂੰ ਸਿਖਾਉਂਦੇ ਨੀ ਆ ਕੰਮ ਚੁੱਲ੍ਹੇ ਦਾ, ਤੇ ਨੌਂਹਾਂ ਕੋਲੋਂ ਭਾਲਦੇ ਆ ਗੋਲ ਫੁਲਕੇ। ਓਏ ਧੀਆਂ ਨੂੰ ਸਿਖਾਉਂਦੇ ਨੀ ਆ ਕੰਮ ਚੁੱਲ੍ਹੇ ਦਾ, ਤੇ ਨੌਂਹਾਂ ਕੋਲੋਂ ਭਾਲਦੇ ਆ ਗੋਲ ਫੁਲਕੇ।